ਲੋ ਦੋਸਤੋ, ਲਾਈਵ ਹੋਏ
ਦੋਸਤੋ, ਲਾਈਵ ਹੋਏ ਆ jalandhar ਦੇ ਸਿਵਲ ਹਸਪਤਾਲ ਦੇ ਵਿੱਚ। ਇੱਕ ਮਾਮਲਾ ਆਂਦਾ ਪ੍ਰਤਾਪੜੇ ਦੇ ਵਿੱਚ, ਜਿਹੜਾ ਇੱਕ ਵਿਅਕਤੀ ਦੇ ਨਾਲ ਜਿਹੜੀ ਮਾਰਕੁੱਟ ਹੁੰਦੀ ਹੈ ਘਰ ਦੇ ਵਿੱਚ, ਜਿਹੜਾ ਫੈਮਿਲੀ ਮੈਟਰ ਦੇ ਵਿੱਚ, ਤੇ ਗੱਲਬਾਤ ਕਰਾਂਗੇ।
ਨਾਲ ਜਿਹੜੀ ਇਹਨਾਂ ਦੀ WIFE ਦੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ, ਜੋ ਇਹ ਕਹਿ ਰਹੇ ਨੇ, ਗੱਲਬਾਤ
ਕੀ ਗੱਲਬਾਤ ਹੋਈ ਹੈ?
ਭਾਈ, ਕੀ
ਕਰ।
ਕੀ ਨਾਮ ਹੈ ਭਾਈ ਤੁਹਾਡਾ?
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜਵੀਰ ਕੁਮਾਰ। ਮੇਰੀ ਮਾਮਲਾ ਇਦਾਂ ਸੀ, ਮੇਰੀ ਘਰ ਦੇ ਹੀ ਫੈਮਿਲੀ ਮੈਟਰ ਚੱਲਦਾ ਪਿਆ ਸੀ ਇੱਕ ਮਹੀਨੇ ਤੋਂ।
ਕੀ ਮਾਮਲਾ ਹੈ?
ਹੂੰ
ਹਾਂਜੀ।
ਮੇਰੇ ਘਰ ਦੇ ਕਹਿੰਦੇ ਆਪਣੀ WIFE ਨੂੰ ਤਲਾਕ ਦੇ। ਮੈਂ ਤਲਾਕ ਨਹੀਂ ਦੇਣਾ ਚਾਹੁੰਦਾ। ਮੈਂ ਕੋਈ ਕੋਈ ਲਵ ਮੈਰਿਜ ਨਹੀਂ, ਕੁਛ ਦੂਜੀ ਨਹੀਂ, ਮੈਂ ਆਪਣੀ ਫੈਮਿਲੀ ਮੈਟਰ।
ਇਹ ਕਦੋਂ ਕਿਹਾ ਸੀ ਘਰਦਿਆਂ ਨੇ ਤੁਹਾਨੂੰ ਇੰਨੀ ਗੱਲ?
ਇੱਕ ਘਰ ਦੇ ਭਾਜੀ ਇੱਕ ਮਹੀਨੇ ਤੋਂ ਹੋ ਰਿਹਾ ਮੈਨੂੰ ਕਹਿੰਦਿਆਂ ਨੂੰ।
ਹੂੰ
ਅੱਛਾ ਜੀ।
ਮੈਂ ਕਿਹਾ ਮੈਂ ਤਲਾਕ ਨਹੀਂ ਦੇਣਾ, ਚਾਹੇ ਮੈਂ ਉਹਨੂੰ ਦਿਹਾੜੀ ਕਰਕੇ ਖਵਾਵਾਂ, ਚਾਹੇ ਜਿੱਦਾਂ ਮਰਜ਼ੀ, ਚਾਹੇ ਚੰਗੀ, ਚਾਹੇ ਹਾਂ ਫੈਮਿਲੀ ਮੈਟਰ।
ਉਹ ਤੇ ਤੁਹਾਡਾ ਫੈਮਿਲੀ ਮੈਟਰ ਹੈਗਾ ਜੀ, ਉਹ ਤੇ ਤੁਸੀਂ ਦੋਨੋਂ ਸਹਿਮਤੀ 'ਚ ਰਹਿ ਰਹੇ ਹੋ, ਤੁਹਾਡਾ ਕੋਈ
ਇਹ ਮੇਰਾ ਭਾਜੀ ਕੇਸ ਚੱਲਦਾ ਵੀ ਪਿਆ ਸੀ ਪਹਿਲੋਂ, ਜਾਣੀ ਕਿ ਮੈਂ ਨਵੇਂ ਸ਼ਹਿਰ ਦੇ ਵਿੱਚ ਕੇਸ ਲਾਇਆ ਸੀ ਪਹਿਲੋਂ ਆਪਣੇ ਮਹਿਲਾ ਮੰਡਲ 'ਚ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਇਨਸਾਫ ਹੀ ਦਿੱਤਾ ਵਾ।
ਅੱਛਾ ਜੀ।
ਅੱਛਾ, ਤੁਹਾਡੇ ਹੱਕ ਦੀ ਗੱਲ ਹੀ ਕੀਤੀ ਉਹਨਾਂ ਨੇ ਵੀ।
ਉਹ ਕਹਿੰਦੇ ਅਸੀਂ ਕੋਸ਼ਿਸ਼, ਪਹਿਲੀ ਵਾਰੀ ਅੱਜ ਤੱਕ ਦੇਖਿਆ ਵੀ ਮੁੰਡਾ ਸਹਿਮਤ ਆ ਘਰ ਵਾਲੀ ਨਾਲ।
ਹੂੰ
ਮੈਂ ਸਹਿਮਤ ਸੀ ਆਪਣੇ ਘਰ ਵਾਲੀ ਨਾਲ, ਕਿਉਂਕਿ ਮੈਨੂੰ ਕੋਈ ਚੰਗੀ ਨਹੀਂ, ਕੋਈ ਮਾੜੀ ਨਹੀਂ ਅੱਜ ਤੱਕ।
ਹੂੰ ਹੂੰ ਤੇ ਹੂੰ
ਮੇਰੀ ਫੈਮਿਲੀ ਕਹਿੰਦੇ ਸਾਨੂੰ ਪਸੰਦ ਨਹੀਂ ਨਾ ਕੁੜੀ, ਕੁੜੀ ਚਾਹੇ ਕਾਲੀ ਮੈਂ ਚਿੱਟੀ, ਇਹ ਨਹੀਂ ਦੇਖਣੀ ਮੈਨੂੰ, ਆਪਣੀ ਰੋਟੀ ਪੱਕਦੀ ਕੀਤੀ ਮੈਂ।
ਹੂੰ
ਅੱਛਾ ਜੀ।
ਦੇਖੋ ਜੀ, ਮੇਰੀ ਫੈਮਿਲੀ ਕਹਿੰਦੀ ਤਲਾਕ ਦੇ।
ਹੂੰ
ਚਲੋ ਮਹੀਨੇ ਇੱਕ ਤੋਂ ਚੱਲਦਾ ਪਿਆ ਇਸ ਲੜਾਈ ਝਗੜਾ ਚੱਲਦਾ ਪਿਆ, ਕੋਈ ਗੱਲ ਨਹੀਂ, ਮੀ ਇੱਕ ਮਹੀਨਾ ਹੋ ਗਿਆ ਚੱਲਦਾ ਪਿਆ, ਅਸੀਂ ਅਲੱਗ ਵੀ ਰਹਿ ਰਹੇ ਹਾਂ।
ਹੂੰ ਅੱਛਾ, ਮਹੀਨੇ ਦੇ ਵਿੱਚ ਝਗੜਾ ਏਦਾਂ ਹੀ ਹੁੰਦਾ ਪਿਆ ਸੀ ਤੁਹਾਡਾ?
ਮੇਰੀ ਫੈਮਿਲੀ ਨੇ ਮੈਨੂੰ ਡਬਲ, ਇੱਕੋ ਘਰ 'ਚ ਰਹਿ ਰਹੇ, ਡਬਲ ਸਟੋਰੀ ਡਬਲ ਸਟੋਰੀ ਮੈਨੂੰ ਦੇਤੀ।
ਹੂੰ ਇੱਕੋ ਇੱਕੋ ਘਰ 'ਚ ਰਹਿ ਰਹੇ ਭਾਜੀ ਤੁਸੀਂ? ਹੂੰ
ਮੈਂ ਥੱਲੇ ਇੱਕ ਸਾਲ ਦਾ ਟਾਈਮ ਲਿਆ, ਮੈਂ ਕਿਹਾ ਇੱਕ ਸਾਲ ਦਾ ਮੈਨੂੰ ਟਾਈਮ ਦੇ ਦਿਓ, ਮੈਂ ਆਪਣੇ ਤਿਆਰ ਕਮਰੇ ਕਰਵਾ ਲੂੰਗਾ, ਇੱਕ ਕਿਚਨ ਦੇ ਦਿਓ ਮੈਨੂੰ, ਇੱਕ ਕਮਰਾ ਦੇ ਦਿਓ।
ਹੂੰ
ਅਸੀਂ ਕਮਰੇ 'ਚ ਰਹਿ ਰਹੇ। ਮੇਰੀ ਚਲੋ ਬਹੁਤ ਵਧੀਆ ਇੱਕ ਹਫ਼ਤਾ ਹੋ ਗਿਆ ਸਾਨੂੰ ਰਹਿੰਦਿਆਂ ਨੂੰ ਵੀ ਵਧੀਆ ਹੋ ਗਿਆ।
ਹੂੰ ਹੂੰ
ਮੇਰੀ ਭਰਜਾਈ ਕਹਿ ਰਹੀ ਹੈ, ਅੱਜ ਦੇਖੋ ਬਰਤਨਾਂ ਤੋਂ ਉਹਨਾਂ ਨੇ ਪੰਗਾ ਕੀ ਪਾਇਆ। ਅੱਜ ਮੈਂ ਅੱਠ ਵਜੇ ਕੰਮ ਤੋਂ ਆਇਆ, ਸਾਢੇ ਅੱਠ ਵਜੇ ਸਵੇਰ ਦਾ ਗਿਆ, ਮੈਂ ਰਾਤ ਦੇ ਅੱਠ ਵਜੇ ਕੰਮ ਤੋਂ ਆਇਆ, ਮੈਂ ਓਵਰ ਟਾਈਮ ਵੀ ਲਾਉਂਦਾ ਪਿਆ ਵਾਂ।
ਹੂੰ ਕੀ ਕੰਮ ਕੀ ਕਰਦੇ ਭਾਜੀ ਆਪਾਂ?
ਕੰਮ ਭਾਈ ਮੈਂ ਲੇਬਰ ਦਾ ਕਰਦਾ।
ਲੇਬਰ ਲੇਬਰ ਦਾ ਕੰਮ ਕਰਦੇ।
ਹਾਂਜੀ, ਮਿਸਤਰੀਆਂ ਨਾਲ ਕੰਮ ਕਰਦਾ ਪਿਆ। WIFE ਮੇਰੇ ਘਰੇ ਰਹਿੰਦੀ।
ਹਾਊਸ WIFE ਹੈ?
ਮੇਰੀ WIFE ਨੇ ਸਵੇਰੇ ਹੀ ਕਹਿਤਾ, ਕਹਿੰਦੇ ਕਿ ਭਾਬੀ ਅੱਜ ਲੜਨਾ ਚਾਹੁੰਦੀ ਆ। ਮੈਂ ਕਿਹਾ ਤੂੰ ਪੁੱਛ।
ਉਹ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਕਿ ਉਹ ਲ- ਪੰਗੇ ਲੈ ਰਹੇ ਸੀ, ਕੋਈ ਏਦਾਂ ਲੜਾਈ ਝਗੜਾ ਹੋ ਰਿਹਾ?
ਭਾਜੀ ਦੇਖੋ, ਲੰਬਾਰੀ ਦੇ ਕੱਪੜੇ ਜਿਹੜੇ ਸੀ ਉਹ ਉਹਨਾਂ ਨੇ ਖਿਲਾਰਨੇ ਸ਼ੁਰੂ ਕਰਤੇ।
ਹੂੰ
ਮੈਂ ਦੁਪਹਿਰੇ ਰੋਟੀ ਖਾਣ ਆਇਆ ਇੱਕ ਵਜੇ, ਇੱਕ ਤੋਂ ਦੋ ਵਜੇ ਤੱਕ ਲੰਚ ਟਾਈਮ ਚੱਲਦਾ ਪਿਆ ਮੇਰਾ।
ਹੂੰ
ਮੈਂ ਜਦੋਂ ਘਰ, ਮੈਂ ਕਿਹਾ ਤੁਸੀਂ ਕੁਛ ਨਹੀਂ ਕਹਿਣਾ ਆਪਣੀ WIFE ਨੂੰ, ਮੈਂ ਕਿਹਾ ਤੂੰ ਕੁਛ ਨਹੀਂ ਕਹਿਣਾ ਭਰਜਾਈ ਨੂੰ, ਕੋਈ ਗੱਲ ਨਹੀਂ, ਕੱਪੜੇ ਖਿਲਾਰ ਤੇ ਤੂੰ ਤਹਿਮਾ ਲਾ ਦੇ, ਨਹੀਂ ਲਾਉਣੀਆਂ ਤਾਂ ਇੱਦਾਂ ਰੱਖ ਦੇ ਲੰਬਾਰੀ 'ਚ, ਕੋਈ ਗੱਲ ਨਹੀਂ।
ਹੂੰ
ਅੱਛਾ, ਫੈਮਿਲੀ।
ਹੂੰ
ਇਹਨੇ ਇਹ ਕੱਪੜੇ ਕਿੰਨਾਂ ਨੇ ਪਾੜੇ ਆ
ਤੇ ਫੈਮ
ਇਹ ਕੱਪੜੇ ਜਿਹੜੇ ਫਟੇ
ਤੁਹਾਨੂੰ?
ਕੱਪੜੇ ਮੇਰੇ ਜਿਹੜੇ
ਇਹ
ਭਾਜੀ ਤੁਹਾਡੇ?
ਜੀ, ਮੇਰੀ ਭਰਜਾਈ ਨੇ ਗਵਾਂਢੀਆਂ ਨੂੰ ਪਹਿਲੋਂ ਹੀ ਕਿਹਾ ਹੋਇਆ ਸੀ ਵੀ
ਕੱਪੜੇ ਪੱਟੇ। ਹਾਂਜੀ।
ਅੱਛਾ,
ਅੱਜ ਇਹਦੀ ਘਰ ਵਾਲੀ ਤੇ ਇਹਨੂੰ ਕੁੱਟਣਾ ਹੀ ਕੁੱਟਣਾ ਵਾ।
ਮੈਂ ਭਰਜਾਈ ਨੇ ਮਤਲਬ ਸਾਰਾ ਅਟੈਕ
ਹਾਂਜੀ।
ਭਰਜਾਈ ਨੇ ਸਾਰਾ ਕੁਝ ਕੀਤਾ।
ਕਰਾਇਆ?
ਦੇਖੋ ਜੀ, ਮੇਰੀ ਗਵਾਂਢਣ ਜਿਹੜੀ ਚੱਲਦੀ ਪਈ ਆ, ਰੰਜਿਸ਼ਬਾਜੀ ਸਾਡੀ ਘਰ ਦੀ ਆਪਣੀ ਆ, ਜਿੱਦਾਂ ਵੀ ਚੱਲਣ ਡਈ ਆ।
ਹੂੰ
ਹਾਂਜੀ।
ਅੱਛਾ।
ਮੇਰੇ ਦੇਖੋ ਜੀ, ਵਿਸ਼ਾਲ, ਪਾਲੋ, ਡੀਜ਼ੇ, ਕਾਂਚਲ, ਉਹਦੀ ਮਾਸੀ ਦਾ ਮੁੰਡਾ, ਉਹਦੀ ਮਾਸੀ ਦੇ ਮੁੰਡੇ ਨੇ ਦੇਖੋ ਜੀ ਮੇਰੇ ਆਉਂਦੇ ਦੇ ਚਪੇੜਾਂ ਸ਼ੁਰੂ ਕਰਤੀਆਂ ਮਾਰਨੀਆਂ।
ਹਾਂਜੀ। ਠੀਕ।
ਹੂੰ
ਅੱਛਾ।
ਦੇਖੋ ਜੀ, ਸਾਡਾ ਫੈਮਿਲੀ ਮੈਟਰ ਹੈ। ਮੈਂ ਉਹਦੀ ਮੰਮੀ ਨੂੰ ਇਹ ਕਿਹਾ, ਮੈਂ ਕਿਹਾ ਆਂਟੀ ਸਾਡਾ ਲੜਾਈ ਝਗੜਾ ਚੱਲਦਾ ਪਿਆ ਵਾ, ਤੁਸੀਂ ਆਪਣੇ ਘਰੇ ਜਾਓ, ਸਾਡਾ ਰੋਜ਼ ਹੀ ਚੱਲਦਾ ਵਾ, ਕੋਈ ਗੱਲ ਨਹੀਂ।
ਅੱਛਾ ਜੀ।
ਕਹਿੰਦਾ ਉਹ ਤੂੰ ਸਾਲਿਆ, ਕਹਿੰਦਾ ਕੌਣ ਹੁੰਨਾ ਵਾ ਮੇਰੀ।
ਭਾਈ ਗਾਲ ਨਾ ਕੱਢੋ, ਲਾਈਵ ਚੱਲ ਰਿਹਾ,
ਗਾਲ ਨਾ ਕੱਢੋ।
ਨਹੀਂ, ਉਹਨੇ ਮੈਨੂੰ ਗਾਲ ਕੱਢੀ,
ਗਾਲ ਨਾ।
ਅੱਛਾ, ਗਾਲ ਮਤਲਬ ਸ਼ਬਦ ਬੋਲੇ।
ਕਹਿੰਦਾ ਸਾਲਿਆ ਤੂੰ, ਹਾਂਜੀ, ਉਹਨੇ ਮੈਨੂੰ ਇੰਨੀ ਗੰਦੀ ਗਾਲ ਕੱਢੀ, ਕਹਿੰਦਾ ਤੂੰ ਕੌਣ ਹੁੰਦਾ ਵਾ ਮੇਰੀ ਮੰਮੀ ਨੂੰ ਕਹਿਣ ਵਾਲਾ ਵੀ ਤੂੰ
ਉਹਦਾ ਦੱਸੋ, ਗਾਲ ਕੱਢੀ ਉਹਨਾਂ ਨੇ?
ਮਤਲਬ ਗਾਲ
ਆਪਣੇ
ਨਹੀਂ ਕਾਰਡ ਕਟੋ ਇਦਾਂ ਦੱਸੋ।
ਤੈਨੂੰ ਬੋਲਣ ਕਿਹਾ ਕਿਸੇ ਨੇ?
ਓ ਯਾਰ,
ਗਾਲ ਇੰਨੀ ਗੰਦੀ ਕੱਢੀ ਵੀ ਕਹਿੰਦਾ ਤੂੰ ਮੇਰੀ ਮੰਮੀ ਨੂੰ ਓਏ ਕਿੱਦਾਂ ਕਿਹਾ ਵਾ ਵੀ ਚੱਲ। ਮੈਂ ਕਿਹਾ ਆਂਟੀ ਤੂੰ ਆਪਣੇ ਘਰੇ ਚੱਲ, ਸਾਡਾ ਰੋਜ਼ ਲੜਾਈ ਝਗੜਾ, ਸਾਡਾ ਕੋਈ ਗੱਲ ਨਹੀਂ, ਸਾਡਾ ਫੈਮਿਲੀ ਮੈਟਰ, ਸਾਡਾ ਆਪਣੀ ਫੈਮਿਲੀ ਮੈਟਰ ਹੈ।
ਮਤਲਬ ਫੈਮਿਲੀ ਲੜਾਈ ਝਗੜਾ ਹੈਗਾ ਤੇ ਬਿਲਕੁਲ ਬਿਲਕੁਲ ਤੇ ਗੁਆਂਢੀ।
ਉਹ ਦਾ ਜੀ ਦੇਖੋ, ਮੇਰੀ ਸ਼ਾਇਦ ਭਰਜਾਈ ਨੇ ਰੰਜਿਸ਼ਬਾਜੀ ਕੱਢਣੀ ਹੋਵੇ ਗਵਾਂਢੀਆਂ ਨੂੰ ਕਹਿ ਕੇ ਵੀ।
ਅੱਛਾ।
ਦੇਖੋ ਜੀ, ਪਰਸੋਂ ਦੀ ਗੱਲ ਆ, ਪਰਸੋਂ ਮੈਂ ਮੰਡੀ ਸੈਰ ਕਰਦਾ ਪਿਆ, ਆਪਣੇ ਘਰਾਂ ਮੂਹਰੇ ਪਾਰਕਿੰਗ ਮੰਡੀ ਆ, ਸੈਰ ਕਰਦਾ ਵੀ ਮੇ ਮੇਰੇ ਡੈਡੀ ਨੇ ਕਿਹਾ ਵੀ ਮੈਨੂੰ ਜਨਾਨੀਆਂ ਕਹਿੰਦੀਆਂ ਵੀ ਤੇਰੇ ਘਰ ਵਾਲੀ ਪੈਂਟਾਂ ਪਾ ਕੇ ਬਾਹਰ ਸੈਰ ਕਰਦੀ ਆ ਤੇ ਤੂੰ ਰਾਤ ਨੂੰ ਬੰਦਿਆਂ 'ਚ ਬਿਠਾਉਣਾ।
ਅੱਛਾ ਜੀ। ਕਿਹਨਾਂ ਵੱਲੋਂ ਇਹ ਗੱਲ ਕਹੀ?
ਮੇਰੇ ਫਾਦਰ ਵੱਲੋਂ ਕਿਹਾ ਗਿਆ ਵਾ।
ਅੱਛਾ।
ਮੇਰੇ ਫਾਦਰ ਨੇ ਇਹ ਕਿਹਾ ਵਾ ਕਿ ਤੂੰ ਕਹਿੰਦਾ ਆਪਣੇ ਘਰ ਵਾਲੀ ਨੂੰ ਬੰਦਿਆਂ 'ਚ ਘੁਮਾਉਣਾ ਪਿਆ ਵਾ ਰਾਤ ਨੂੰ।
ਹੂੰ
ਅੱਛਾ।
ਦੇਖੋ ਜੀ, ਉੱਥੇ ਸਾਰੀਆਂ ਲੇਡੀਜ਼ ਘੁੰਮਦੀਆਂ ਪਈਆਂ, ਜਦੋਂ ਮਰਜ਼ੀ ਕੋਈ ਵੀ ਚੈੱਕ ਕਰ ਸਕਦਾ, ਲੇਡੀਜ਼ ਘੁੰਮਦੀਆਂ ਉੱਥੇ।
ਬਿਲਕੁਲ ਜੀ।
ਲੇਡੀਜ਼ ਨੂੰ ਮੈਂ ਆਪਣੀ ਫੈਮਿਲੀ ਨੂੰ ਲੈ ਕੇ ਘੁੰਮਣ ਦਿਆਂ ਬਾਹਰ।
ਅੱਛਾ।
ਅੱਜ ਦੇਖੋ ਜੀ ਰੰਜਿਸ਼ਬਾਜੀ ਕੀ ਹੋਈ, ਮੇਰੀ ਭਾਬੀ ਕਹਿੰਦੀ ਵੀ ਇਹ ਬਰਤਨ ਜਿਹੜੇ ਆ ਮੇਰੇ ਆ। ਮੈਂ ਕਿਹਾ ਭਾਬੀ ਤੂੰ ਬਰਤਨ ਲੈ ਲੈ, ਅਸੀਂ ਨਵੇਂ ਲੈ ਲਾਂਗੇ।
ਅੱਛਾ, ਠੀਕ ਹੈ।
ਉਹਨੇ ਮੇਰੇ ਸੁਣਿਆ ਨਾ ਕਤਰਿਆ, ਉਹ ਮੇਰੇ ਘਰ ਵਾਲੀ ਨੂੰ ਬਾਲੋਂ ਫੜ ਕੇ ਮੇਰੇ ਬ੍ਰਦਰ ਨੇ, ਮੇਰੇ ਡੈਡੀ ਨੇ, ਮੇਰੇ ਭਤੀਜੇ ਨੇ, ਮੇਰੀ ਭਰਜਾਈ ਨੇ ਕੁੱਟਣ ਲੱਗ ਪਏ। ਉਹ ਚੀਕਾਂ ਮਾਰਨ ਲੱਗ ਪਈ। ਮੇਰੇ ਗਵਾਂਢੀ ਆਏ, ਜਿਹੜੀ ਪਾਲੋ, ਵਿਜੇ, ਵਿਸ਼ਾਲ, ਕੰਚਲ, ਉਹਦੀ ਮਾਸੀ ਦਾ ਬੇਟਾ, ਜਿਹੜੇ ਆਏ, ਆਉਂਦੇ ਸਾਡੇ ਚਪੇੜਾਂ ਮਾਰਨ ਲੱਗ ਪਏ। ਮੇਰੇ ਘਰ ਵਾਲੀ ਮੈਨੂੰ ਛਡਾਉਣ ਲੱਗ ਪਈ, ਕਹਿੰਦੀ ਵੀ ਤੈਨੂੰ ਮਾਰਨ ਦੇ, ਤੂੰ ਅੰਦਰ ਵੜ ਜਾ। ਮੈਂ ਅੰਦਰ ਨਹੀਂ ਵੜਿਆ।
ਹੂੰ।
ਆਉਂਦੇ ਭਾਜੀ ਸਾਡੇ ਨਾਲ ਹੱਥੋਂ ਪਾਈ ਇੰਨਾ ਕਿ WIFE ਤੇ ਮੇਰੇ ਪੁੱਠੇ ਦਾਤ ਮਾਰੇ, ਢਿੱਡ 'ਚ
ਅੱਛਾ ਜੀ।
ਇਹ ਕਿਹਨਾਂ ਨੇ ਮਾਰੇ, ਕਿਹਨਾਂ ਨੇ ਇਹ ਦਾਤ ਜਿਹੜੇ ਗਏ?
ਲੱਤਾਂ। ਵਿਸ਼ਾਲ ਨੇ, ਵਿਜੇ ਨੇ, ਕੰਚਲ ਨੇ, ਪਾਲੋ ਨੇ, ਤਾਂ ਇੱਕ ਉਹਦੀ ਮਾਸੀ ਦਾ ਬੇਟਾ ਹੀ ਤੇ ਬਾਕੀ ਅਣਪਛਾਤੇ ਚਾਰ ਪੰਜ ਲੜਕੇ ਹੋਰ ਸੀ।
ਉਹ ਵੀ ਉਹਨਾਂ ਵੱਲੋਂ ਬੁਲਾਏ ਗਏ ਨਾਲ ਦੇ ਗੁਆਂਢੀਆਂ ਵੱਲੋਂ
ਘਰ ਦੇ ਅੰਦਰ ਝਗੜਾ?
ਉਹਨਾਂ ਵੱਲੋਂ ਜੀ ਦੇਖੋ ਜੀ ਰੰਜਿਸ਼ਬਾਜੀ ਘਰ ਦਾ, ਉਹਨਾਂ ਨੇ ਆਪਣੇ ਘਰ ਪਹਿਲਾਂ ਹੀ ਬੁਲਾ ਕੇ ਰੱਖੇ ਹੋਏ ਸੀ ਬੰਦੇ ਨੇ।
ਹੀ? ਝਗੜਾ ਤੁਹਾਡਾ ਘਰ ਦੇ ਵਿੱਚ ਹੈ।
ਅੱਛਾ।
ਭਾਜੀ, ਕਿੱਥੇ ਕਰਕੇ ਹਮਲਾ ਆਇਆ ਤੁਹਾਡੇ ਉੱਤੇ?
ਇਹ ਪ੍ਰਤਾਪਰੇ ਦਾਣਾ ਮੰਡੀ 'ਚ ਮੇਰਾ ਘਰ ਹੈ ਜੀ।
ਅੱਛਾ।
ਮਤਲਬ ਤੁਹਾਡੇ ਬ੍ਰਦਰ ਵੱਲੋਂ ਹੀ ਤੇ ਤੁਹਾਡੇ ਭਰਜਾਈ ਵੱਲੋਂ ਹੀ ਕਰਾਇਆ ਗਿਆ?
ਬ੍ਰਦਰ ਵੱਲੋਂ, ਮੇਰੀ ਭਰਜਾਈ ਵੱਲੋਂ ਰੰਜਿਸ਼ਬਾਜੀ ਕੱਢੀ ਗਈ ਅੱਜ।
ਪਰ ਭਾਜੀ, ਕਾਹਦੀ ਰੰਜਿਸ਼ ਰੱਖੀ ਉਹਨੇ? ਘਰ ਦੇ ਵਿੱਚ ਹੀ ਰਹਿੰਦੇ ਤੁਸੀਂ?
ਰੰਜਿਸ਼ ਇਹ ਦੇਖੋ ਜੀ, ਇੱਕ ਘਰ 'ਚ ਰਹਿ ਰਹੇ ਆ, ਉਹ ਮੈਨੂੰ ਕਹਿੰਦੇ ਵੀ ਇਹ ਮੇਰਾ ਘਰ ਆ, ਮੇਰਾ ਫਾਦਰ ਵੀ ਕਹਿੰਦਾ ਇਹ ਮੇਰਾ ਘਰ ਆ, ਵੀ ਤੁਹਾਨੂੰ ਮੈਂ ਕੱਢਣਾ ਕਿਸੇ ਰੋਕ ਵੀ।
ਹੂੰ। ਅੱਛਾ, ਕੱਲੇ ਤੁਹਾਨੂੰ ਕਹਿੰਦੇ ਆ,
ਮੈਂ ਕਿਹਾ ਮੈਨੂੰ ਮੇਰੀ ਕਹਿ ਰਹੇ, ਮੇਰੀ WIFE ਨੂੰ, ਮੈਨੂੰ ਔਰ ਕਹਿ ਰਹੇ ਆ।
ਚਲਾਓ।
ਮੈਂ ਬ੍ਰਦਰ ਨੂੰ ਨਹੀਂ ਕਹਿੰਦੇ, ਬ੍ਰਦਰ ਕਹਿੰਦੇ ਵੀ ਉਹ ਜੋ ਵੀ ਉਹਦਾ
ਤੁਹਾਡੇ ਬ੍ਰਦਰ ਨੂੰ ਨਹੀਂ ਕਹਿੰਦੇ?
ਹਾਂਜੀ
ਕੁਛ
ਹਾਂਜੀ ਸਰ, ਕੀ
ਸਰ,
ਹੀ ਆ ਸਾਰਾ।
ਪੂਰਾ
ਕੀ ਹੈ
ਕੀ ਨਾਮ ਤੁਹਾਡਾ?
ਇਹ ਸਰ ਬੜਾ ਮਾੜਾ ਵਿਵਾਦ
ਕੀ ਵਿਵਾਦ ਸਾਰਾ?
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ।
ਕੀ ਨਾਮ ਕੀ ਦੱਸੋ ਪਹਿਲਾਂ।
ਜਿੱਦਾਂ ਤੁਹਾਨੂੰ ਬੇਟਾ ਸਾਰਾ ਕੁਝ ਦੱਸ ਚੁੱਕਾ ਹੈ।
ਹਾਂਜੀ।
ਮੈਂ ਹਰਜੋਤ ਸੇਠੀ, ਚੇਅਰਮੈਨ ਪੰਜਾਬ ਕ੍ਰਿਸਚੀਅਨ ਲੀਡਰਸ਼ਿਪ। ਇਹਨਾਂ ਦਾ ਆਪਣਾ ਫੈਮਿਲੀ ਮੈਟਰ ਸੀਗਾ, ਭਰਾਵਾਂ ਭਰਾ ਦੀ ਕੋਈ ਲੜਾਈ ਹੋਈ ਹੋਣੀ ਘਰ ਦੇ ਵਿੱਚ ਨਾ।
ਅੱਛਾ, ਪਹਿਲਾਂ
ਦੇਖੋ, ਉਹ ਨਹੀਂ ਹੁਣ ਦੀ, ਅੱਜ ਦੀ ਜਸਟ ਗੱਲ ਆ, ਪਹਿਲਾਂ ਵੀ ਹੋਈ ਸੀ।
ਹੁਣ ਦੀ ਹੋਈ ਹੈ? ਅੱਛਾ, ਅੱਜ ਦੀ ਹੋਈ। ਅੱਛਾ।
ਪਹਿਲਾਂ ਇਹ ਬੇਟੇ ਦੀ ਸ਼ਾਦੀ ਨੂੰ ਛੇ ਮਹੀਨੇ ਹੋਏ ਆ ਤੇ ਜਦੋਂ ਕੁੜੀ ਵੱਲੋਂ ਕੁੱਟਮਾਰ ਦੀ ਦਰਖਾਸਤ ਨਵਾਂ ਸ਼ਹਿਰ ਦਿੱਤੀ ਗਈ, ਇਹ ਪੂਰਾ ਸਹੁਰਾ ਪਰਿਵਾਰ ਉੱਥੇ ਮਾਫੀ ਮੰਗ ਕੇ ਆਇਆ ਵਿਦ ਪੰਚਾਇਤ ਕਿ ਸਾਡੇ ਤੋਂ ਗਲਤੀ ਹੋ ਗਈ, ਕੁੜੀ ਨੂੰ ਅਸੀਂ ਵਸਾਵਾਂਗੇ, ਜੋ ਘਰ ਦਾ ਵੱਡ ਹਿੱਸਾ ਵਾ ਅਸੀਂ ਉਹ ਕਰ ਦੇਵਾਂਗੇ, ਜਿਹ 'ਚ ਸਾਰਿਆਂ ਨੇ ਸਹਿਮਤੀ ਦੇ ਦਿੱਤੀ।
ਠੀਕ ਹੈ। ਅੱਛਾ ਜੀ। ਠੀਕ ਹੈ। ਬਿਲਕੁਲ।
ਪਰ ਅੱਜ ਇਹਨਾਂ ਦੀ ਗ- ਆਪਸੀ ਭਰਾਵਾਂ ਦੀ ਲੜਾਈ ਸੀ। ਗੁਆਂਢੀ, ਜਿਨ੍ਹਾਂ ਦਾ ਨਾਂ, ਬੇਟੇ ਦਾ ਨਾਂ ਵਿਸ਼ਾਲ ਆ, ਤੇ ਇੱਕ ਉਹਦਾ ਛੋਟਾ ਬ੍ਰਦਰ, ਇੱਕ ਮਾਸੀ ਜੀ ਦਾ ਬੇਟਾ, ਪਲੱਸ ਸਰਪੰਚ ਦਾ ਘਰ ਇੱਕ ਕੰਧ ਛੱਡ ਕੇ ਨਾਲ ਆ, ਜੋ ਸ਼ਰੇਆਮ ਇਹਨਾਂ ਮੁੰਡਿਆਂ ਤੋਂ ਨਸ਼ਾ ਵਿਕਾਉਂਦਾ, ਉਹਦੇ ਬੱਚੇ ਖੁਦ ਨਸ਼ਾ ਪੀਂਦੇ ਆ।
ਅੱਛਾ। ਅੱਛਾ, ਇੱਕ ਨਸ਼ਾ। ਅੱਛਾ ਜੀ।
ਇਹਨਾਂ ਦੀ ਆਪਸੀ ਲੜਾਈ 'ਚ ਜਿੱਦਾਂ ਬੰਦਾ ਗੁਆਂਢੀ ਨੂੰ ਕਹਿ ਦਿੰਦਾ ਕਿ ਇਹ ਆਂਟੀ ਨੇ ਸਾਨੂੰ ਚੁਗਲੀ ਲਾਈ, ਇਹਨਾਂ ਦੀ ਆਪਸੀ ਲੜਾਈ ਚੱਲਦੀ ਸੀ।
ਅੱਛਾ ਜੀ।
ਉਹਨਾਂ ਨੇ ਆ ਕੇ ਇਹਨਾਂ ਦੇ ਘਰ ਦੇ ਉੱਤੇ ਪੱਥਰ ਮਾਰੇ। ਮੇਰੇ ਫੋਨ ਦੀ ਬੈਟਰੀ ਡਾਊਨ ਹੋ ਗਈ। ਸੀਨੀਅਰ ਅਧਿਕਾਰੀਆਂ ਨੂੰ ਮੈਂ ਉਹਦੀਆਂ ਫੋਟੋਜ਼, ਵੀਡੀਓ ਸਭ ਕੁਝ ਭੇਜ ਚੁੱਕਾ ਹਾਂ।
ਅੱਛਾ ਜੀ।
ਉਸ ਤੋਂ ਬਾਅਦ ਕਾਰਨ ਕਿ ਮੌਕੇ ਤੇ ਚੌਂਕੀ ਇੰਚਾਰਜ ਸੁਰਿੰਦਰ ਕੁਮਾਰ।